ਪੰਜਾਬ ਦੇ ਵਿੱਚ ਅੱਜ ਪਿੰਡਾਂ ਦੀ ਸਰਕਾਰ ਬਣਾਉਣ ਦਾ ਦਿਨ ਹੈ। ਦਰਅਸਲ ਜਿਲਾ ਪਰਿਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਦੀ ਅੱਜ ਗਿਣਤੀ ਹੋ ਰਹੀ ਹੈ ਤੇ ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਬੀਬੀਕੇ ਡੀਏਵੀ ਕਾਲਜ ਵਿਖੇ ਖੜ੍ਹੇ ਹਾਂ, ਜਿੱਥੇ ਕਿ ਕੁਝ ਜਿਹੜੇ ਚੋਣਾਂ ਹੋਈਆਂ ਸੀ ਉਸ ਦੀ ਅੱਜ ਗਿਣਤੀ ਹੋ ਰਹੀ ਹੈ। ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਬਾਹਰ ਆਪਣੇ ਸਾਥੀਆਂ ਦਾ ਇੰਤਜ਼ਾਰ ਕਰਨ ਵਾਸਤੇ ਜਿਹੜੇ ਲੋਕ ਬੈਠੇ ਨੇ, ਤਾਂ ਇਸ ਦੇ ਅੰਦਰ ਜਿਹੜਾ ਹੈ ਕਾਊਂਟਿੰਗ ਚੱਲ ਰਹੀ ਹੈ, ਤਾਂ ਲੋਕ ਬਾਹਰ ਜਿਹੜਾ ਹੈ ਇੰਤਜ਼ਾਰ ਕਰ ਰਹੇ ਕਿ ਕਦੋਂ ਉਹਨਾਂ ਦੀ ਆਵਾਜ਼ ਆਏਗੀ, ਉਹਨਾਂ ਦੇ ਜਿਹੜੇ ਕੈਂਡੀਡੇਟ ਦੀ ਆਵਾਜ਼ ਜਿੱਤ ਦੀ ਆਏਗੀ, ਤਾਂ ਉਸ ਤੋਂ ਬਾਅਦ ਇਹ ਲੋਕ ਇੱਕ ਇਲੈਕਟੋਰਲ ਪ੍ਰੋਸੈਸ ਦੇ ਵਿੱਚ ਜਿਹੜਾ ਹੈ ਸਰਕਾਰ ਦਾ ਪਾਰਟ ਬਣਨਗੇ। ਤਾਂ ਦੱਸਣਾ ਚਾਹਾਂਗੇ, ਜਿਲਾ ਪਰਿਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਪੰਜਾਬ ਦੇ ਵਿੱਚ ਹੋਈਆਂ ਸੀ, ਤਾਂ ਉਸ ਤੋਂ ਬਾਅਦ ਇਹ ਹਾਲਾਤ ਤੁਸੀਂ ਇਸ ਵੇਲੇ ਆਪਣੀ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਜ ਗਿਣਤੀ ਹੈ। ਔਰ ਅਗਰ ਪੂਰੇ ਸੂਬੇ ਭਰ ਦੀ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਆਮ ਆਦਮੀ ਪਾਰਟੀ ਦਾ ਪਲੜਾ ਭਾਰੀ ਨਜ਼ਰ ਆ ਰਿਹਾ ਹੈ। ਕਈ ਜਗ੍ਹਾ ਦੇ ਉੱਤੇ ਅਕਾਲੀ ਦਲ ਦੇ ਉਮੀਦਵਾਰ, ਖਾਸ ਕਰਕੇ ਮੋਗਾ ਦੀ ਗੱਲ ਕੀਤੀ ਜਾਵੇ ਤਾਂ ਮੋਗਾ ਦੇ ਵਿੱਚ ਅਕਾਲੀ ਦਲ ਦੀ ਵੀ ਜਿੱਤ ਹੋਈ ਹੈ। ਔਰ ਜਿਹੜਾ ਖਾਸ ਤੌਰ ਤੇ ਗੱਲ ਕਰੀਏ ਤਾਂ ਇਸ ਵੇਲੇ ਰੁਝਾਨ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਪੱਖ 'ਚ ਜਾਂਦੇ ਨਜ਼ਰ ਆ ਰਹੇ। ਤੁਸੀਂ ਵੇਖ ਸਕਦੇ ਹੋ ਕਿ ਸੁਰੱਖਿਆ ਦਾ ਕੜਾ ਪਹਿਰਾ ਇੱਥੇ ਜਿਹੜਾ ਰੱਖਿਆ ਗਿਆ ਹੈ ਤੇ ਕਿਸੇ ਨੂੰ ਅੱਗੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਜਿਹੜੇ ਵੀ ਲੋਕ ਇੱਥੇ ਨੇ, ਜਿਨ੍ਹਾਂ ਦੇ ਉਮੀਦਵਾਰ ਨੇ ਜਾਂ ਜਿਹੜੇ ਲੋਕ ਨੇ, ਉਹਨਾਂ ਨੂੰ ਅੱਗੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਜਿਹੜਾ ਕਿ ਕੈਂਡੀਡੇਟ ਹੈ ਉਸ ਨੂੰ ਹੀ ਅੱਗੇ ਭੇਜਿਆ ਜਾ ਰਿਹਾ ਹੈ ਜੋ ਜਿੱਤ ਕੇ ਬਾਹਰ ਆ ਰਿਹਾ ਹੈ। ਸਰ, ਕਿੱਦਾਂ ਦੇ ਇੰਤਜ਼ਾਮ ਕੀਤੇ ਗਏ?
ਬਹੁਤ ਵਧੀਆ ਜੀ, ਦੇਖੋ ਕਿੱਡਾ ਵਧੀਆ ਪੀਸਫੁਲ ਚੱਲ ਰਿਹਾ, ਸ਼ਾਂਤੀ। ਜਿਨ੍ਹਾਂ ਦੀ ਗਿਣਤੀ ਹੋਈ ਜਾਂਦੀ, ਇਹਨਾਂ ਨੂੰ ਬਾਹਰ ਛੱਡਣ ਜਾ ਰਹੇ ਹਾਂ।
ਅੱਛਾ ਜੀ, ਤਾਂ ਇਹ ਜਿੱਤ ਗਏ ਜੀ। ਹਾਂਜੀ, ਕਿਹੜੀ ਪਾਰਟੀ ਤੋਂ ਸੀ?
ਅਸੀਂ ਸਰਪੰਚ ਪਹਿਲਾਂ ਜਿੱਤੇ 960 ਵੋਟਾਂ ਨਾਲ ਆਜ਼ਾਦ। ਇਸ ਵਾਰ ਵੀ ਅਸੀਂ ਆਜ਼ਾਦ ਹੀ ਜਿੱਤੇ ਆ ਜੀ।
ਆਜ਼ਾਦ ਹੀ?
157 ਵੋਟਾਂ ਨਾਲ।
ਅੱਛਾ, ਕੋਈ ਪਾਰਟੀ ਨਾਲ?
ਕੋਈ ਪਾਰਟੀ ਨਹੀਂ। ਅੱਗੇ ਸਰਪੰਚ ਅਸੀਂ ਜਿੱਤੇ 966 ਵੋਟਾਂ ਨਾਲ ਆਜ਼ਾਦ, ਤੇ ਹੁਣ ਅਸੀਂ ਸੰਮਤੀ ਜਿੱਤੇ ਆ 157 ਵੋਟਾਂ ਨਾਲ।
ਕਿਹੜਾ ਬੂਥ ਸੀ ਤੁਹਾਡਾ ਜੀ?
ਸਾਡਾ ਅਟਾਰੀ ਬੂਥ ਜ਼ੋਨ 1, 1, 2, 3, 4, 5, 6। 6 ਬੂਥ।
ਕਾਰਨ ਕੀ ਹੈ? ਰਾਜਨੀਤਿਕ ਲੋਕਾਂ ਦੀ ਇਹ ਲੋੜ ਨਹੀਂ ਪੋਲੀਟੀਕਲ ਪਾਰਟੀ ਦੀ?
ਲੋੜ ਤੇ ਹੈਗੀ ਆ, ਪਰ ਅਸੀਂ
ਅਸੀਂ ਇਹਦੇ ਵਿੱਚ ਇੱਕ ਸੁਸਾਇਟੀ ਬਣਾਈ ਹੈ ਜੀ, ਮੇਰਾ ਪਿੰਡ ਮੇਰੀ ਸ਼ਾਨ ਅਟਾਰੀ। ਅਸੀਂ ਉਹ ਮਤਲਬ ਕਿ ਡਰੱਗਸ ਦੇ ਉੱਤੇ ਕੰਮ ਕਰਦੇ ਹਾਂ ਵੀ ਕਿਸੇ ਤਰੀਕੇ ਦੇ ਨਾਲ ਡਰੱਗਸ ਨੂੰ ਕਿੱਦਾਂ ਰੋਕਿਆ ਜਾ ਸਕਦਾ, ਕਿੱਦਾਂ ਮਤਲਬ ਕਿ ਚੰਗੇ ਕੰਮ ਕੀਤੇ ਜਾ ਸਕਦੇ। ਉਸ ਆਧਾਰ ਦੇ ਉੱਤੇ ਅਸੀਂ ਲੋਕਾਂ ਤੋਂ ਵੋਟਾਂ ਮੰਗੀਆਂ, ਰਾਜਨੀਤੀ 'ਚ ਆਏ ਹਾਂ ਤੇ ਰਾਜਨੀਤੀ 'ਚ ਆ ਕੇ ਚਲੋ ਸਾਡਾ ਮਕਸਦ ਇਹ ਵੀ ਆਪਣੇ ਪਿੰਡ ਨੂੰ ਸੋਹਣਾ ਸਾਫ਼ ਸੁਥਰਾ ਬਣਾਈਏ ਜੀ।
ਤਾਂ ਬਿਲਕੁਲ, ਮੇਰਾ ਪਿੰਡ ਮੇਰੀ ਸ਼ਾਨ, ਇਹ ਇੱਕ ਅਲੱਗ ਤਸਵੀਰ ਪੰਜਾਬ ਦੀ, ਜਿੱਥੇ ਕਿ ਬੜੀ ਸਿਆਸੀ ਪਾਰਟੀਆਂ ਆਪਣੇ ਜਿੱਤ ਦੇ ਦਾਅਵੇ ਕਰ ਰਹੀਆਂ ਨੇ, ਉੱਥੇ ਇਸ ਤਰ੍ਹਾਂ ਦੇ ਲੋਕ ਵੀ ਨੇ ਜਿਹੜੇ ਕਿ ਬਿਨਾਂ ਕਿਸੇ ਸਿਆਸੀ ਪਾਰਟੀ ਦੇ, ਬਿਨਾਂ ਕਿਸੇ ਸਿਆਸੀ ਪਾਰਟੀ ਦੇ ਸਿੰਬਲ ਤੋਂ ਜਿੱਤ ਕੇ ਆਏ ਨੇ। ਭਾਜੀ, ਕੀ ਕਹਿਣਾ ਚਾਹੋਗੇ?
ਅਸੀਂ ਜੀ, ਜਿੱਤ ਸਾਡੀ ਹੈ ਜੀ। ਅਸੀਂ ਮੇਰਾ ਪਿੰਡ ਮੇਰੀ ਸ਼ਾਨ, ਅਸੀਂ ਜਿਹੜੇ ਕੰਮ ਕੀਤੇ ਨੇ ਜੀ ਅਟਾਰੀ ਦੇ ਵਿੱਚ, ਸਭ ਤੋਂ ਵੱਡਾ ਵਾ ਜਿਹੜਾ ਅਟਾਰੀ 'ਚ ਕਚਰੇ ਦੇ ਢੇਰ ਸੀ ਨਾ, ਉਹ ਆਪਣੇ ਹੱਥੀਂ ਚੱਕ ਕੇ ਤੇ ਅਸੀਂ ਕੀਤੇ ਆ।
ਕਵਰ ਕੀਤਾ।
ਸਾਨੂੰ ਉਹਨਾਂ ਔਰਤਾਂ ਨੇ ਵੋਟਾਂ ਪਾਈਆਂ ਜਿਹੜੀਆਂ ਇਸ ਪਰੇਸ਼ਾਨੀ ਤੋਂ ਹੈਗੀਆਂ ਸੀ ਵੀ ਕੂੜਾ ਨਹੀਂ ਕੋਈ ਸਿਸਟਮ ਹੁੰਦਾ। ਬਾਕੀ ਵੀ ਜਿਹੜੇ ਕੋਈ ਕੰਮ, ਜਿਹੜੇ ਡਰੱਗ ਦੇ ਕੰਮ ਆ, ਅਸੀਂ ਉਹ ਐਂਟੀ ਡਰੱਗ ਚੱਲਦੇ ਆ। ਚਲੋ ਪੋਲੀਟੀਕਲ ਪਾਰਟੀਆਂ ਦਾ ਸਿਸਟਮ ਹੁੰਦਾ, ਪਰ ਅਸੀਂ ਪੋਲੀਟੀਕਲ ਪਾਰਟੀਆਂ ਤੋਂ ਉੱਠ ਕੇ ਤੇ ਅਸੀਂ
ਬਿਲਕੁਲ, ਤਾਂ ਤੁਸੀਂ ਵੇਖੋ ਕਿ ਇਸ ਵੇਲੇ ਜਿੱਤ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਾਂ ਬਿਨਾਂ ਕਿਸੇ ਪੋਲੀਟੀਕਲ ਪਾਰਟੀ ਦੀ ਸਪੋਰਟ ਤੋਂ ਵੀ ਇਹ ਲੋਕ ਜਿੱਤੇ ਨੇ, ਕਿਉਂਕਿ ਪਿੰਡ ਬਿਲਕੁਲ, ਤਾਂ ਬਿਲਕੁਲ ਵੇਖੋ ਤੁਸੀਂ, ਤਾਂ ਹੁਣ ਕੀ ਕੀ ਜਿੱਤੇ ਜੀ ਇਸ ਵੇਲੇ?
ਪਹਿਲਾਂ ਸਰਪੰਚ ਮੈਂ ਜਿੱਤੇ, ਮੈਂ ਸਰਪੰਚ ਹਰਪ੍ਰੀਤ ਸਿੰਘ। ਅਸੀਂ ਸਰਪੰਚ ਪਹਿਲਾਂ ਜਿੱਤੇ ਆ ਤੇ ਹੁਣ ਅਸੀਂ ਸੰਮਤੀ, ਬਲਾਕ ਸੰਮਤੀ ਜਿਹੜੀ ਇਲੈਕਸ਼ਨ ਹੋਈ ਸੀ, ਕਿਉਂਕਿ ਜਿਲਾ ਪਰਿਸ਼ਦ ਦੀ ਸਾਡੀ ਹੋਈ ਨਹੀਂ ਆ।
ਬਲਾਕ ਸਮਿਤੀ।
ਬਲਾਕ ਸੀ, ਹਾਂਜੀ, ਤੇ ਬਲਾਕ ਸਮਿਤੀ ਜਿਹੜੀ ਹੈ ਇਹ ਅਸੀਂ ਜਿੱਤੇ ਆ ਤੇ ਲੋਕਾਂ ਨੇ ਮਤਲਬ ਭਰਵਾਂ ਹੰਗਾਰਾ ਪਹਿਲਾਂ ਦਿੱਤਾ ਸੀ ਤੇ ਇਸ ਵਾਰ ਪੋਲਿੰਗ ਘੱਟ ਹੋਈ ਤੇ ਤਦ ਕਰਕੇ ਥੋੜੀ ਲੀਡ ਨਾਲ ਜਿੱਤੇ ਆ। ਤੇ ਪਿੰਡ ਵਾਲਿਆਂ ਨੇ ਬਿਨਾਂ ਪੈਸੇ ਤੋਂ, ਬਿਨਾਂ ਲਾਲਚ ਤੋਂ, ਬਿਨਾਂ ਸ਼ਰਾਬ ਤੋਂ ਸਾਨੂੰ ਫ੍ਰੀ, ਪਹਿਲਾਂ ਅਸੀਂ ਇੰਨੀ ਤਗੜੀ ਸਰਪੰਚੀ ਜਿੱਤੇ ਆ 20,000 ਰੁਪਈਏ 'ਚ। 25,000 ਦੀ ਆਬਾਦੀ ਵਾਲਾ ਪਿੰਡ ਆ, 7500 ਵੋਟ ਆ ਅਟਾਰੀ ਦੀ। ਇੱਕ ਪਾਸੇ ਲੱਗਾ 25-30 ਲੱਖ ਸਰਪੰਚ ਜੇ, ਸਾਡਾ ਲੱਗਾ ਕਰਾ 20,000 ਰੁਪਈਆ ਜਿਹੜੇ ਕਾਗਜ਼ ਭਰੇ ਆ।
20,000 ਰੁਪਏ ਦੇ?
20,000 ਰੁਪਈਏ 'ਚ ਅਸੀਂ ਐਡੇ ਤਗੜੇ ਪਿੰਡ ਦੀ ਸਰਪੰਚੀ ਪਹਿਲਾਂ ਜਿੱਤੀ ਆ ਤੇ ਹੁਣ ਸਾਡੇ 2500 ਰੁਪਈਆ ਲੱਗਾ ਜੋ ਕਾਗਜ਼ਾਂ ਦਾ ਬਸ।
ਬਸ ਪੈਸਾ, ਸ਼ਰਾਬ ਨਹੀਂ ਵੰਡੀ?
ਮੈਂ ਨਾ ਸਵਾਲ ਨਹੀਂ ਪੈਦਾ ਹੁੰਦਾ।
ਐਸਡੀਐਮ ਸਾਹਿਬ ਦਾ ਇਹਦੇ ਵਿੱਚ ਬਹੁਤ ਜ਼ਿਆਦਾ ਧੰਨਵਾਦ, ਉਹਨਾਂ ਨੇ ਬੜਾ ਸੋਹਣਾ ਸਾਨੂੰ ਪ੍ਰਸ਼ਾਸਨ ਦਿੱਤਾ। ਉਹਨਾਂ ਨੇ ਮਤਲਬ ਕਿ ਪਹਿਲੇ ਦਿਨ ਤੋਂ ਹੀ ਸਾਨੂੰ ਆਸ਼ਵਾਸਨ ਦਿੱਤਾ ਵੀ ਕਿਸੇ ਪ੍ਰਕਾਰ ਦੇ ਕੋਈ ਰਿਜੈਕਸ਼ਨ ਕਾਗਜ਼ ਵਗੈਰਾ।
ਹੁਣ ਫਿਰ ਹੁਣ ਥੱਲੇ ਕਰੋਗੇ ਕੀ? ਪੋਲੀਟੀਕਲ ਪਾਰਟੀ ਨਾਲ ਮਿਲ ਜਾਓਗੇ ਕਿ ਆਪਣੇ ਪੱਧਰ ਤੇ ਹੀ ਇਦਾਂ ਹੀ ਆਪਣੀ ਸਰਦਾਰੀ ਕਾਇਮ ਕਰੋਗੇ?
ਹਾਂਜੀ, ਇਹ ਤੇ
ਗਾਂਹ ਆਜ਼ਾਦ ਚਾਹੁੰਦੇ ਆ ਵੀ ਅਸੀਂ ਐਮਐਲਏ ਵੀ ਆਪਣਾ ਖਿਲਾਰਾਂਗੇ ਆਜ਼ਾਦ। ਤੇ ਹੋ ਸਕੇ ਤਾਂ ਅਸੀਂ ਅਟਾਰੀ ਹਲਕੇ ਤੋਂ ਅਸੀਂ ਆਜ਼ਾਦ ਐਮਐਲਏ ਲੜਾਈਏ ਤੇ ਫਿਰ ਉਹਦੇ ਉੱਤੇ ਅਸੀਂ ਵਰਕ ਕਰਾਂਗੇ।
ਪੋਲੀਟੀਕਲ ਪਾਰਟੀਆਂ ਨਾਲ ਨਹੀਂ ਰਲਣਾ?
ਨਹੀਂ, ਪੋਲੀਟੀਕਲ ਪਾਰਟੀਆਂ ਨਾਲ ਘੱਟ, ਕਿਉਂਕਿ ਵੇਖੋ ਨਾ, ਮਤਲਬ ਜੇ ਅਸੀਂ ਅਟਾਰੀ ਹਲਕੇ ਦੀ ਅੱਜ ਪੋਲੀਟੀਕਲ ਪਾਰਟੀ ਅਸੀਂ ਦੇਖਦੇ ਹਾਂ, ਕੋਈ ਵੀ ਆ, ਮਤਲਬ ਆ ਗਿਆ ਕੋਈ 5 ਸਾਲ ਆ ਗਿਆ, ਫੇਰ ਅਗਲੇ 5 ਸਾਲ ਨਵਾਂ, ਫੇਰ ਅਗਲੇ 5 ਸਾਲ ਨਵਾਂ, ਫੇਰ ਅਗਲੇ 5 ਸਾਲ ਨਵਾਂ। ਇਹਦੇ ਨਾਲੋਂ ਚੰਗਾ ਅਸੀਂ ਇੱਕ ਆਜ਼ਾਦ ਆਪਣਾ ਦੇਵਾਂਗੇ ਤੇ ਅਸੀਂ ਉਹ ਖਿਲਾਰ ਕੇ ਤੇ ਅਸੀਂ ਉਹ ਜਿਤਾਵਾਂਗੇ।
ਵਿਕਟਰੀ ਦੇ ਸਾਈਨ ਤੁਸੀਂ ਵੇਖੋ ਇਸ ਵੇਲੇ ਉਹਨਾਂ ਵੱਲੋਂ ਬਣਾਏ ਜਾ ਰਹੇ ਨੇ, ਤਾਂ ਜਿੱਤ ਦੀਆਂ ਖੁਸ਼ੀਆਂ ਤੁਸੀਂ ਵੇਖ ਸਕਦੇ ਹੋ ਇਸ ਵੇਲੇ। ਤਾਂ ਇਹ ਪੰਜਾਬ ਦੀ ਸਭ ਤੋਂ ਖੂਬਸੂਰਤ ਤਸਵੀਰ ਹੈ, ਬਿਨਾਂ ਕਿਸੇ ਰਾਜਨੀਤਿਕ ਪਾਰਟੀ ਦੇ ਇਹ ਲੋਕ ਜਿੱਤੇ ਨੇ ਤੇ ਉਹਨਾਂ ਨੇ ਕਿਹਾ ਕਿ ਅਸੀਂ ਲੋਕਾਂ ਦੇ ਕੰਮ ਕਰਾਏ ਔਰ ਬਿਨ ਪੈਸਿਓਂ ਜਿਹੜੇ ਨੇ ਜਿੱਤਦੇ ਨਜ਼ਰ ਆ ਰਹੇ। ਤੇ ਭਾਜੀ, ਹੁਣ ਥੱਲੇ ਫਿਰ ਕੰਮ ਜਾਰੀ ਰਹਿਣਗੇ ਇੱਦਾਂ ਹੀ?
ਹਾਂਜੀ, ਕੰਮ ਜਾਰੀ ਰਹੂਗੇ ਵੀ ਅੱਜ ਆਪਾਂ ਇੱਥੋਂ ਸਰਟੀਫਿਕੇਟ ਲੈ ਕੇ ਕੱਲ ਫੇਰ ਜਿਹੜੇ ਮੇਰਾ ਪਿੰਡ ਮੇਰੀ ਸ਼ਾਨ ਜਿੱਦਾਂ ਵਰਕ ਆ ਰਹੀ ਆ, ਪਿੱਛੇ ਜਿਹੇ ਅਸੀਂ ਆਪਣੇ ਪਿੰਡ 3500 ਬੂਟਾ ਲਾਇਆ ਸੀ। ਜਿੱਦਾਂ ਕਿਤੇ ਵੀ ਕੂੜੇ ਦਾ ਡੈਂਪ ਹੁੰਦਾ, ਅਸੀਂ ਆਪਣੇ ਹੱਥੀਂ ਕਰਦੇ ਆ। ਸਾਡੀ ਜਿਹੜੀ ਟੀਮ ਆ, ਵਿੱਚ ਵੈਲ ਐਜੂਕੇਟਡ ਬੰਦੇ ਆ, ਜੇਈ ਸਾਹਿਬ ਆ ਜਿਹੜੇ ਹੁਣ ਸਮਝੀ ਦਿੱਤੇ ਆ, ਪ੍ਰਿੰਸੀਪਲ ਆ, ਇਹ ਸੂਬੇਦਾਰ ਆ, ਥਾਣੇਦਾਰ ਆ, ਟੀਚਰ ਆ, ਮਤਲਬ ਸਾਰੇ ਵਧੀਆ ਪੜ੍ਹੇ ਲਿਖੇ, ਪ੍ਰਧਾਨ ਆ, ਭਲਵਾਨ ਆ, ਸਾਰੇ ਮਤਲਬ ਵੈਲ ਐਜੂਕੇਟਡ ਬੰਦੇ ਆ, ਮਤਲਬ ਜਿਨ੍ਹਾਂ ਨੇ ਸੋਚਿਆ ਵੀ ਇੱਕ ਪਿੰਡ ਦੀ ਸੇਵਾ ਕਰਨੀ ਆ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ। ਹਾਂਜੀ, ਤੇ ਇਦਾਂ ਹੀ ਅਸੀਂ ਆਨੇ ਵੀ ਟੀਮ ਵਰਕ ਬਣਿਆ ਰਵੇ ਤੇ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ।
ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਕਿ ਤੁਸੀਂ ਵੇਖੋ ਕਿ ਲਗਾਤਾਰ ਜਿਹੜੇ ਨੇ ਨਤੀਜੇ ਆਣੇ ਸ਼ੁਰੂ ਹੋ ਚੁੱਕੇ ਨੇ। ਤਾਂ ਉਸ ਤੋਂ ਬਾਅਦ ਜਿਹੜਾ ਹੈ ਆਮ ਆਦਮੀ ਪਾਰਟੀ, ਕਾਂਗਰਸ, AkaliDal ਅਤੇ ਭਾਜਪਾ ਜਿਹੜੇ ਨੇ ਉਹ ਇਹਨਾਂ ਚੋਣ ਮੈਦਾਨ 'ਚ ਸੀ। ਤਾਂ ਉਸ ਤੋਂ ਬਾਅਦ ਤੁਸੀਂ ਵੇਖੋ ਕਿ ਇਸ ਵੇਲੇ ਕਾਊਂਟਿੰਗ ਸੈਂਟਰਾਂ ਤੇ ਲਗਾਤਾਰ ਲੋਕਾਂ ਦੇ ਦਿਲਾਂ ਦੀ ਧੜਕਣਾਂ ਇਸ ਵੇਲੇ ਤੇਜ਼ ਹੋ ਰਹੀਆਂ ਨੇ, ਕਿਉਂਕਿ ਬੈਲਟ ਤੇ ਜਿਹੜਾ ਹੈ VOTING ਹੋਈ ਸੀ ਤੇ ਕਾਊਂਟਿੰਗ ਚੱਲ ਰਹੀ ਹੈ, ਤੇ ਕਾਊਂਟਿੰਗ ਤੋਂ ਬਾਅਦ ਜਿਹੜਾ ਹੈ ਉਹ ਨਤੀਜੇ ਆਉਣੇ ਸ਼ੁਰੂ ਹੋ ਰਹੇ ਔਰ ਜਿਹਦੇ ਜਿਹਦੇ ਨਤੀਜੇ ਆ ਰਹੇ ਨੇ ਉਹ ਬਾਹਰ ਜਾ ਰਹੇ ਨੇ, ਲੇਕਿਨ ਹਾਲੇ ਵੀ ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ। ਤਾਂ ਪੁਲਿਸ ਵੱਲੋਂ ਕੜਾ ਇੰਤਜ਼ਾਮ ਸੁਰੱਖਿਆ ਦਾ ਇੱਥੇ ਕੀਤਾ ਗਿਆ ਹੈ। ਤਾਂ ਕਿਸੇ ਨੂੰ ਵੀ ਸਰ, 2 ਮਿੰਟ ਗੱਲ ਕਰਨੀ ਸੀ, ਤਾਂ ਕੀ ਡਿਟੇਲ ਹੈ ਜੀ, ਕਦੋਂ ਤੱਕ ਨਾ ਨਿਪਰੇ ਚੜ ਜਾਏਗਾ ਕੰਮ ਸਾਰਾ?
ਦੇਖੋ ਜੀ, ਇਹ ਰਾਊਂਡ ਵਾਈਜ਼ ਬਲਾਕ ਸੰਮਤੀ ਜਿਹੜੇ ਜ਼ੋਨ ਹੈ ਨਾ, ਉਹਦੇ ਮੁਤਾਬਕ ਗਿਣਤੀ ਚੱਲ ਰਹੀ ਹੈ। ਉਸ ਦੇ ਮੁਤਾਬਕ ਹੀ ਵਾਰੀ-ਵਾਰੀ ਜਾ ਰਹੇ ਜ਼ੋਨ ਬਜਾਏ ਨਾਲ ਹੀ ਜਿਲਾ ਪਰਿਸ਼ਦ ਦੀ ਗਿਣਤੀ ਹੋ ਰਹੀ ਹੈ। ਰਿਜ਼ਲਟ ਆਈ ਜਾ ਰਹੇ, ਜਾਣ ਨਾਲ ਕਰਕੇ ਜਿਹੜੇ ਰਿਜ਼ਲਟ ਆਈ ਜਾਂਦੇ, ਉਹ ਬੰਦੇ ਵਾਪਸ ਆਪਣੇ ਬਾਹਰ ਜਾ ਰਹੇ।
ਅੱਛਾ, ਕਦੋਂ ਤੱਕ ਸਰ ਪੂਰੀ ਜਿਹੜਾ ਕੰਮ?
14 ਰਾਊਂਡ ਨੇ, ਅਜੇ ਦੋ ਤਿੰਨ ਰਾਊਂਡ ਹੋਏ ਨੇ। ਬਾਕੀ ਮੈਂ ਤਾਂ ਅੰਦਰ ਜਾਂਦਾ ਨਹੀਂ ਜੀ। ਹਾਂਜੀ, ਮੈਂ ਤੇ ਬਾਹਰ ਦਾ ਜੋ ਅੰਦਰੋਂ ਬਾਹਰ ਬੰਦੇ ਆਏ, ਉਹਨਾਂ ਨੇ ਮੈਨੂੰ ਦੱਸਿਆ ਕਿ ਆਹ ਗੱਲ ਹੈ। ਅਸੀਂ ਉਦੋਂ ਅੰਦਰ ਜਾਵਾਂਗੇ ਜਦੋਂ ਸਾਨੂੰ ਐਸਡੀਐਮ ਸਾਹਿਬ ਕਾਲ ਕਰਨਗੇ। ਉਹਨਾਂ ਨੇ ਕਿਹਾ ਸੀ, ਇੱਕ ਵਾਰ ਬੁਲਾਇਆ ਸੀ, ਅਸੀਂ ਗਏ ਸੀ। ਉਹਨਾਂ ਨੇ ਦੱਸ ਦਿੱਤਾ ਕਿ ਜਿੰਨਾ ਚਿਰ ਪਹਿਲਾਂ ਅੰਦਰੋਂ ਖਾਲੀ ਨਹੀਂ ਹੁੰਦਾ, ਓਨਾ ਚਿਰ ਨਵੇਂ ਬੰਦੇ ਨਹੀਂ ਭੇਜਣੇ। ਠੀਕ ਹੈ ਜੀ, ਹੁਣ ਅਸੀਂ ਜੋ
ਹੁਣ ਇੱਥੇ ਸੁਰੱਖਿਆ ਦੇ ਕਿਸ ਤਰ੍ਹਾਂ ਇੰਤਜ਼ਾਮ ਕੀਤੇ ਗਏ? ਕਿਉਂਕਿ ਅਕਸਰ ਕਈ ਵਾਰ ਇਦਾਂ ਦਾ ਹੁੰਦਾ, ਕੋਈ ਹੜਦੁੰਗ ਮਚਾਉਣ ਵਾਲੇ ਆ ਜਾਂਦੇ ਲੋਕ।
ਨਹੀਂ ਜੀ ਨਹੀਂ, ਬਿਲਕੁਲ। ਵੇਖੋ, ਆਹ ਜਿਹੜੀਆਂ ਗੱਡੀਆਂ ਅੰਦਰ ਲੱਗੀਆਂ ਨੇ, ਇਹ ਸਾਰੀਆਂ ਸਾਡੇ ਮੁਲਾਜ਼ਮਾਂ ਦੀਆਂ ਨੇ। ਬਾਕੀ ਗੱਡੀਆਂ ਜਿਹੜੇ ਆਏ ਨੇ, ਉਹਨਾਂ ਨੂੰ ਉਤਾਰ ਕੇ ਚਲੇ ਗਏ ਨੇ ਲੋਕ। ਇਹ ਜਿੱਦਾਂ ਜਿੱਦਾਂ ਰਿਜ਼ਲਟ ਆਈ ਜਾਈ ਜਾ ਰਹੇ ਨੇ। ਲੋਕ ਅੱਜ ਕੱਲ੍ਹ ਬਹੁਤ ਸਿਆਣੇ ਹੋ ਗਏ ਆ। ਇਹੋ ਜਿਹੀ ਗੱਲ ਨਹੀਂ। ਅੱਜ ਬਲਾਕ ਸੰਮਤੀ ਜਿਹੜੀ ਜਿਲਾ ਪਰਿਸ਼ਦ ਚੋਣ ਹੈ ਨਾ, ਇਹ ਸਾਰੇ ਪੜ੍ਹੇ ਲਿਖੇ ਸਿਆਣੇ ਬੰਦੇ ਗਿਣਤੀ ਵਾਸਤੇ ਆਏ ਆ। ਇਹੋ ਜਿਹਾ ਇੱਥੇ ਕੋਈ ਮਾਹੌਲ ਨਹੀਂ ਹੈਗਾ।
ਜੀ, ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਤੁਹਾਨੂੰ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤਾਂ ਪੂਰੇ ਪੰਜਾਬ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੀਆਂ ਤਸਵੀਰਾਂ ਨਜ਼ਰ ਆਉਂਦੀਆਂ ਹੋਣਗੀਆਂ ਇਸ ਵੇਲੇ ਕਿ ਜਿੱਥੇ ਕਿ ਲੋਕ ਆਪਣੇ ਨਤੀਜਿਆਂ ਦਾ ਇੰਤਜ਼ਾਰ ਕਰ ਰਹੇ ਹੋਣਗੇ। ਤੁਸੀਂ ਵੇਖੋ, ਲੋਕ ਇੱਥੇ ਬੈਠੇ ਨੇ ਔਰ ਜਿਸ ਤਰੀਕੇ ਦੇ ਨਾਲ, ਕਿਉਂਕਿ ਇਲੈਕਟ੍ਰੋਨਿਕ ਜਦੋਂ ਕਾਊਂਟਿੰਗ ਹੁੰਦੀ ਹੈ ਤਾਂ ਉਸ ਦੇ ਨਤੀਜੇ ਜਲਦ ਆ ਜਾਂਦੇ ਨੇ, ਕਿਉਂਕਿ ਬੈਲਟ ਤੇ ਜਿਹੜੀ VOTING ਹੁੰਦੀ ਹੈ ਉਸ ਦੇ ਨਤੀਜੇ ਥੋੜ੍ਹੀ ਦੇਰੀ ਨਾਲ ਆਉਂਦੇ ਨੇ। ਤਾਂ ਇਸ ਵੇਲੇ ਤਸਵੀਰ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਤੇ ਕਿ ਲਗਾਤਾਰ ਜਿਹੜੇ ਨੇ ਇੰਤਜ਼ਾਰ ਆਪਣੇ ਪਿੰਡ ਦੀ ਸਰਕਾਰ ਦੇ ਮੁਖੀ ਦਾ ਹੈ ਕਿ ਕਦੋਂ ਉਹ ਬਣ ਕੇ ਬਾਹਰ ਆਉਣਗੇ, ਤਾਂ ਉਸ ਤੋਂ ਬਾਅਦ ਇੱਕ ਪਿੰਡਾਂ ਦੀ ਜੋ ਸਰਕਾਰ ਹੈ, ਪਿੰਡ ਦੀ ਕਿਹਾ ਜਾਂਦਾ ਹੈ, ਪਿੰਡ ਦੀ ਸਰਕਾਰ ਜਿਹੜੀ ਹੈ ਉਹ ਬਣੂਗੀ। ਤਾਂ ਲਗਾਤਾਰ ਤਸਵੀਰ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਮਾਹੌਲ ਜਿਹੜਾ ਇਸ ਵੇਲੇ ਇੱਥੇ ਜਗ੍ਹਾ ਤੇ ਹੈ, ਪੁਲਿਸ ਦਾ ਕੜਾ ਸੁਰੱਖਿਆ ਦਾ ਪਹਿਰਾ ਹੈ ਔਰ ਉਸ ਤੋਂ ਬਾਅਦ ਜਿਹੜੀ ਹੈ ਕਾਊਂਟਿੰਗ ਜਿਹੜੀ ਹੈ ਲਗਾਤਾਰ ਜਾਰੀ ਹੈ। ਲਗਾਤਾਰ ਲੋਕ ਜਿਹੜੇ ਨੇ ਨਤੀਜਿਆਂ ਦਾ ਇੰਤਜ਼ਾਰ ਕਰ ਰਹੇ ਨੇ ਔਰ ਪੂਰੇ ਪੰਜਾਬ ਦੀ ਅਗਰ ਗੱਲ ਕਰੀਏ ਤਾਂ ਜਿਲਾ ਪਰਿਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਸੀ, ਤਾਂ ਉਸ ਦੇ ਵਿੱਚ ਜਿਹੜਾ ਹੈ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ। ਕਈ ਜਗ੍ਹਾ ਤੋਂ ਉੱਤੋਂ AkaliDal ਅਤੇ ਕਾਂਗਰਸ ਦੀ ਜਿੱਤ ਹੋਈ ਹੈ, ਲੇਕਿਨ ਸਿੱਧੇ ਤੌਰ ਤੇ ਕਹੀਏ ਤੇ ਜਿਸ ਤਰੀਕੇ ਦੇ ਨਾਲ ਸ਼ੁਰੂਆਤੀ ਚਰਨ ਦੇ ਵਿੱਚ ਜਿਹੜੇ ਨਤੀਜੇ ਆ ਰਹੇ ਨੇ, ਉਹਨਾਂ ਨਤੀਜਿਆਂ ਮੁਤਾਬਕ ਜਿਹੜਾ ਹੈ ਆਮ ਆਦਮੀ ਪਾਰਟੀ ਪੂਰੇ ਪੰਜਾਬ ਦੇ ਵਿੱਚ ਆਪਣੀ ਹੁਣ ਪਿੰਡਾਂ ਦੀ ਸਰਕਾਰ ਵੀ ਬਣਾਉਣ ਜਾ ਰਹੀ ਹੈ। ਔਰ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਹੈ, ਤਾਂ ਉਸ ਤੋਂ ਬਾਅਦ ਹੁਣ ਇਹ ਆਖਰੀ ਇਲੈਕਸ਼ਨ ਸੀ 2027 ਤੋਂ ਪਹਿਲੇ ਦਾ, ਜਿਸ ਦੇ ਵਿੱਚ ਕਿ ਸਰਕਾਰ ਨੂੰ ਆਪਣਾ ਵਰਚਸਵ ਕਾਇਮ ਕਰਨਾ ਸੀ ਤੇ ਉਸ ਵਰਚਸਵ ਨੂੰ ਕਾਇਮ ਕਰਨ ਦੇ ਵਿੱਚ ਸਰਕਾਰ ਕਾਮਯਾਬ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਬਹੁਤ ਸਾਰੇ ਸਵਾਲ ਆਮ ਆਦਮੀ ਪਾਰਟੀ ਦੇ ਉੱਤੇ ਖੜ੍ਹੇ ਹੋਏ ਸੀ ਕਿ ਉਹਨਾਂ ਵੱਲੋਂ ਚੋਣਾਂ ਦੇ ਵਿੱਚ ਜਿਹੜੀ ਹੈ ਗੁੰਡਾਗਰਦੀ ਕੀਤੀ ਗਈ, ਲੇਕਿਨ ਜੋ ਨਤੀਜੇ ਨੇ ਉਹ ਇਸ ਵੇਲੇ ਸਾਰੇ ਆਮ ਆਦਮੀ ਪਾਰਟੀ ਦੇ ਹੱਕ 'ਚ ਨੇ ਔਰ ਜਿੱਥੇ ਜਿੱਥੇ ਅਕਾਲੀ, ਕਾਂਗਰਸ ਦੇ ਜਿਹੜੇ ਹੋਰ ਵੀ ਰਾਜਨੀਤਿਕ ਪਾਰਟੀਆਂ ਦੇ ਲੋਕ ਖੜੇ ਹੋਏ ਸਨ, ਉਹ ਲੋਕ ਹਾਰਦੇ ਨਜ਼ਰ ਆ ਰਹੇ ਨੇ। ਕਈ ਜਗ੍ਹਾ ਦੇ ਉੱਤੇ AkaliDal, ਕਾਂਗਰਸ ਜ਼ਰੂਰ ਜਿੱਤ ਰਹੀ ਹੈ, ਲੇਕਿਨ ਮੈਜੋਰਿਟੀ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਜਾ ਰਹੀ ਹੈ। ਤਾਂ ਕੁੱਲ ਮਿਲਾ ਕੇ 2027 ਤੋਂ ਪਹਿਲਾਂ ਦਾ ਜਿਹੜਾ ਸੈਮੀਫਾਈਨਲ ਸੀ, ਉਸ ਦੇ ਵਿੱਚ ਆਮ ਆਦਮੀ ਪਾਰਟੀ ਜਿੱਤ ਵੱਲ ਵੱਧਦੀ ਨਜ਼ਰ ਆ ਰਹੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.